ਦੋਸਤੋ, ਅੱਜ ਦੀ ਕਹਾਣੀ ਬਟੇਰੇ ਅਤੇ ਸ਼ਿਕਾਰੀ ਦੀ ਹੈ। ਇੱਕ ਸ਼ਿਕਾਰੀ ਸੀ ਜੋ ਹਰ ਰੋਜ਼ ਬਹੁਤ ਸਾਰੀਆਂ ਬਟੇਰਿਆਂ ਦਾ ਸ਼ਿਕਾਰ ਕਰਦਾ ਸੀ। ਬਟੇਰਾਂ ਤਾਂ ਸੰਖਿਆ ਤੇਜ਼ੀ ਨਾਲ ਘਟਣ ਲੱਗੀ। ਬਟੇਰੇ ਦੇ ਰਾਜੇ ਨੇ ਆਪਣੇ ਸਾਥੀਆਂ ਦੀ ਬੈਠਕ ਬੁਲਾਈ ਤੇ ਬੋਲਿਆ, "ਕੱਲ੍ਹ ਜਦੋਂ ਸ਼ਿਕਾਰੀ ਸਾਨੂੰ ਫੜਨ ਲਈ ਆਵੇਗਾ ਤਾਂ ਅਸੀਂ ਸਾਰੇ ਇੱਕ ਵਾਰ ਜ਼ੋਰ ਲਾ ਕੇ ਜਾਲ ਵਿੱਚੋਂ ਉੱਡ ਜਾਵਾਂਗੇ ਅਤੇ ਆਪਣੀ ਜਾਨ ਬਚਾਵਾਂਗੇ।" ਬਟੇਰੇ ਦੀ ਯੋਜਨਾ ਸਫਲ ਰਹੀ ਅਤੇ ਉਸ ਦਿਨ ਸ਼ਿਕਾਰੀ ਇੱਕ ਵੀ ਬਟੇਰੇ ਨੂੰ ਨਹੀਂ ਫੜ ਸਕਿਆ। ਕੁਝ ਦਿਨ ਬਾਅਦ ਸ਼ਿਕਾਰੀ ਫਿਰ ਤੋਂ ਆਇਆ। ਉਹਨੇ ਫਿਰ ਤੋਂ ਆਪਣਾ ਜਾਲ ਫੈਲਾ ਦਿੱਤਾ ਅਤੇ ਬਟੇਰੇ ਫਿਰ ਤੋਂ ਫਸ ਗਏ। ਭਾਵੇਂ ਕਿ ਜਦੋਂ ਉਹ ਇਕੱਠਿਆਂ ਉੱਠਣ ਲਈ ਤਿਆਰ ਹੋਏ ਤਾਂ ਤਦੇ ਹੀ ਇੱਕ ਬਟੇਰ ਦਾ ਪੈਰ ਦੂਸਰੀ ਬਟੇਰ ਦੇ ਸਿਰ 'ਤੇ ਲੱਗ ਗਿਆ। ਦੋਵਾਂ ਵਿੱਚ ਲੜਾਈ ਛਿੜ ਪਈ ਅਤੇ ਬਚਣਾ ਭੁੱਲ ਕੇ ਦੋਵੇਂ ਆਪਸ ਵਿੱਚ ਲੜਨ ਲੱਗੀਆਂ। ਸ਼ਿਕਾਰੀ ਆਇਆ ਤੇ ਸਾਰੀਆਂ ਬਟੇਰਾਂ ਨੂੰ ਜਾਲ ਵਿੱਚ ਲਪੇਟ ਕੇ ਲੈ ਗਿਆ। ਸੰਕਟ ਦੀ ਘੜੀ ਬਟੇਰੇ ਨੂੰ ਇਕਜੁੱਟ ਦਿਖਾਉਣ ਦੀ ਬਜਾਏ ਆਪਸ ਵਿੱਚ ਲੜਨਾ ਸ਼ੁਰੂ ਕਰ ਦਿੱਤਾ, ਜਿਸ ਕਰਕੇ ਸ਼ਿਕਾਰੀ ਨੂੰ ਉਹਨਾਂ ਨੂੰ ਫੜਨ ਵਿੱਚ ਸਫਲਤਾ ਮਿਲ ਗਈ।